ਇਹ ਦੋ ਹਜ਼ਾਰ ਤੇਈ ਮਾਡਲ ਆ ਜੀ।
ਠੀਕ ਹੈ ਜੀ।
ਬੰਦਾ ਏਜੰਸੀ 'ਚ ਟਰੈਕਟਰ ਦੇਖਿਆ ਵੇ, ਉਹੋ ਜਿਹਾ ਹੀ ਪਿਆ।
ਠੀਕ ਹੈ ਜੀ। ਉਹੋ ਜਿਹਾ ਹੀ ਪਿਆ।
ਹਾਂ, ਇਹ ਵੀ ਇੰਨਾ ਕੀ ਇਹ ਚੱਲਿਆ ਜੀ, ਅੱਠ ਨੌ ਸੌ ਘੰਟੇ ਇਹ ਚੱਲਿਆ ਜੀ।
ਕਿੰਨਾ? ਅੱਠ ਨੌ ਸੌ ਘੰਟਾ ਇਹ ਚੱਲਿਆ, ਡਬਲ ਡਿਸਟ੍ਰੀਬਿਊਟਰ ਚ।
ਮਾਡਲ ਦੋ ਹਜ਼ਾਰ ਇੱਕੀ ਹੈ ਜੀ, ਹਾਈ ਬੈਕ ਵਾਲਾ ਜੀ, ਇਹ ਓਰੀਜਨਲ 'ਚ ਹਾਈ ਬੈਕ ਹੁੰਦਾ।
ਹਾਂਜੀ, ਇਹਦੇ ਬਾਰੇ ਦੱਸੀ
ਫੋਰਡ ਤੋਂ ਹੀ ਸ਼ੁਰੂ ਕੀਤਾ ਸੀ, ਫੋਰਡ ਤੇ ਹੀ ਆ ਗਏ।
ਠੀਕ ਹੈ ਜੀ, ਇਹਦੇ ਬਾਰੇ ਦੱਸੀ।
ਇਹਨੇ ਜੜ ਲਾਈ ਸੀ, ਉਹ ਹੁਣ ਸਿਰਾ ਹੀ ਕਰਾਉਂਦਾ।
ਲਓ ਵੀ ਮਿੱਤਰੋ, Barnala tractor mandi ਤੇ ਪਹੁੰਚਿਆ, ਨਾਲ ਵੀਰ ਲੱਭੀ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਲੱਭੀ?
ਪੂਰੇ ਵਧੀਆ ਜੀ, ਪੂਰੀ ਚੜ੍ਹਦੀ ਕਲਾ ਜੀ, ਕਿਰਪਾ ਵਾਰ।
ਚੜ੍ਹਦੀ ਕਲਾ? ਤੇ ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਆਪਣੇ ਕੋਲ ਇਹ ਅੱਠ ਕੁ ਨੇ ਜੀ ਅੱਜ।
ਠੀਕ ਹੈ, ਇੰਜਨ ਗੇਅਰ ਦੇ?
ਇੰਜਨ ਗੇਅਰ, ਕਾਪੀ ਕਾਗਜ਼, ਕੰਡੀਸ਼ਨ ਜਮਾ ਰੁਪਿਆ।
ਠੀਕ ਹੈ, ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਛਪੰਜਾ ਵੀਹ ਤੋਂ, ਟੀ ਐਕਸ ਤੋਂ, ਨਿਊ ਹਾਲੈਂਡ।
ਹਾਂਜੀ, ਹਾਂਜੀ।
ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਤੇਈ ਮਾਡਲ ਆ ਜੀ।
ਠੀਕ ਹੈ ਜੀ।
ਬੰਦਾ ਏਜੰਸੀ 'ਚ ਟਰੈਕਟਰ ਦੇਖਿਆ ਵੇ, ਉਹੋ ਜਿਹਾ ਹੀ ਪਿਆ।
ਠੀਕ ਹੈ ਜੀ। ਉਹੋ ਜਿਹਾ ਹੀ ਪਿਆ।
ਹਾਂ, ਫਾਇਦਾ ਆਪਾਂ ਦੋ ਤੋਂ ਢਾਈ ਲੱਖ ਦਾ ਕਰ ਦਾਂਗੇ ਏਜੰਸੀ ਨਾਲੋਂ।
ਠੀਕ ਹੈ ਜੀ। ਦੋ ਤੋਂ ਢਾਈ ਲੱਖ ਦਾ।
ਹਾਂਜੀ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰ ਪਚਾਨਵੇਂ ਪੈਸੇ ਜੀ।
ਪਚਾਨਵੇਂ ਪੈਸੇ।
ਹਾਂਜੀ।
ਵੇਟ ਵਗੈਰਾ ਮਿੱਤਰੋ ਲੱਗੇ ਹੋਏ ਨੇ।
weight ਪੰਜਾਹ ਕਿਲੋ ਵਾਲਾ ਜੀ ਸੀ ਐਨ ਐਚ ਦਾ।
ਠੀਕ ਹੈ ਜੀ, ਪੰਜਾਹ ਕਿਲੋ ਵਾਲਾ।
ਪੰਜਾਹ ਕਿਲੋ ਸੀ ਐਨ ਐਚ ਪੰਜਾਹ ਕਿਲੋ
ਠੀਕ ਹੈ ਜੀ। ਤੇ ਇੰਜਨ ਗੇਅਰ ਚਾਰ ਪਲੇਟਾਂ ਮੂਹਰੇ ਨੇ, ਹਾਰ ਪਾਇਆ ਹੋਇਆ ਤਾਂ ਚੱਲੀ ਥੋੜੇ ਘੰਟੇ ਹੋਣਾ,
ਤੇ ਚਾਰ ਪਲੇਟਾਂ ਮੂਰੇ ਨੇ। ਹਾਂਜੀ। ਇਹ ਵੀ ਅੱਠ ਸੌ ਘੰਟੇ ਚੱਲਿਆ ਜੀ, ਕੰਪਨੀ ਰਿਕਾਰਡ।
ਅੱਠ ਅੱਠ ਸੌ ਘੰਟਾ ਚੱਲਿਆ ਹੋਇਆ, ਕੰਪਨੀ ਰਿਕਾਰਡ।
ਹਾਂਜੀ, ਕੰਪਨੀ ਰਿਕਾਰਡ ਆ। ਦੇਖੋ ਕੰਡੀਸ਼ਨ ਦੇਖੋ ਜੀ, ਮਗਰਾਟਾਂ ਮਗਰੂਟਾਂ ਦੀ
ਮਗਰਾਟਾਂ ਦੀ ਕੰਡੀਸ਼ਨ ਦੇਖੋ ਮਿੱਤਰੋ, ਫੁੱਲ ਚੰਗਾ ਟਰੈਕਟਰ ਹੈ, ਜਮਨ ਨਵਾਂ ਪਿਆ।
ਜਮਾ ਨਵਾਂ ਹੀ ਪਿਆ ਜੀ। ਹਾਂਜੀ।
ਤੇ ਮਾਡਲ ਇਹ
ਮਾਡਲ ਦੋ ਹਜ਼ਾਰ ਤੇਈ ਹੈ ਜੀ ਇਹ।
ਤੇ ਰੇਟ
ਰੇਟ ਇਹਦਾ ਹੈਗਾ ਜੀ ਆਪਣਾ ਨੌ ਲੱਖ ਤੇ ਚਾਲੀ ਹਜ਼ਾਰ ਰੁਪਇਆ।
ਦੇਣਾ ਕਿੰਨੇ ਦਾ?
ਪਹਿਲੀ ਆਪਾਂ ਡਿਸਕਾਊਂਟ ਕਰਕੇ ਦੱਸਿਆ, ਬਾਕੀ ਹੋਰ ਡਿਸਕਾਊਂਟ ਕਰ ਦਾਂਗੇ ਆਪਾਂ।
ਹੋਰ ਵੀ ਡਿਸਕਾਊਂਟ ਹੋ ਜੂ, ਹੋਰ ਵੀ ਡਿਸਕਾਊਂਟ ਹੋ ਜੂ ਮਿੱਤਰੋ ਇਹ ਚੋਂ।
ਹਾਂਜੀ ਹਾਂਜੀ।
ਮੂਹਰੇ ਫੇਰ ਛਪੰਜਾ ਵੀ ਵੀਹ ਆ ਗਿਆ, ਫੋਰ ਬਾਈ ਫੋਰ ਯੂਜੀ ਗੇਅਰ ਵਾਲਾ।
ਫੋਰ ਬਾਈ ਫੋਰ ਆ ਗਿਆ ਜੀ। ਹਾਂਜੀ।
ਤੇ ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ?
ਟਾਇਰ ਪਚਾਸੀ ਪੈਸੇ ਹੈ ਜੀ।
ਪਚਾਸੀ ਪੈਸੇ ਟਾਇਰ ਪਏ ਨੇ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ, ਪੂਰਾ ਓਕੇ ਜੀ।
ਤੇ ਇੰਜਨ ਗੇਅਰ ਦਾ ਕਿੰਨੇ ਕੁ ਘੰਟੇ ਚੱਲਿਆ ਹੋਣਾ?
ਇਹ ਵੀ ਇੰਨਾ ਕੀ ਇਹ ਚੱਲਿਆ ਜੀ, ਅੱਠ ਨੌ ਸੌ ਘੰਟੇ ਇਹ ਚੱਲਿਆ ਜੀ।
ਕਿੰਨਾ? ਅੱਠ ਨੌ ਸੌ ਘੰਟਾ ਇਹ ਚੱਲਿਆ, ਡਬਲ ਡਿਸਟ੍ਰੀਬਿਊਟਰ 'ਚ।
ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ
ਮਾਡਲ ਇਹ ਹੈਗਾ ਜੀ ਦੋ ਹਜ਼ਾਰ ਬਾਈ, ਰੇਟ ਇਹਦਾ ਹੈਗਾ ਬਾਰਾਂ ਲੱਖ ਤੇ ਅਠਾਨਵੇਂ ਹਜ਼ਾਰ ਰੁਪਇਆ।
ਦੇਣਾ ਕਿੰਨੇ ਦਾ?
ਦੇ ਦਿਆਂਗੇ ਜੀ ਆਪਾਂ ਇਹ ਨੈਟ ਬਾਰਾਂ ਸੱਤਰ ਦਾ।
ਬਾਰਾਂ ਸੱਤਰ ਦਾ ਨੈਟ ਬਾਰਾਂ ਸੱਤਰ ਦਾ ਬਣੂ ਮਿੱਤਰੋ।
ਹਾਂਜੀ, ਨੈਟ ਦਾ।
ਇਹ ਮੂਹਰੇ ਆ ਗਿਆ ਨੌ ਸੌ ਤਰੇਹਠ ਐਫ ਏ, ਇਹ ਤੇ ਖੁੱਲਾ ਡਿਸਕਾਊਂਟ।
ਇਹ ਤੇ ਖੁੱਲਾ ਡਿਸਕਾਊਂਟ ਕਰ ਦਾਂਗੇ। ਹਾਂ, ਟਰੈਕਟਰ ਤਾਂ ਕੋਕਾ ਪੀਸ ਹੀ ਆ, ਕਿਸੇ ਮਰਜ਼ੀ ਕੰਮ 'ਚ ਜਾ ਕੇ ਡਾ ਦਿਓ, ਜਮਾ ਓਕੇ ਆ ਜੀ।
ਟਰੈਕਟਰ ਦੱਸ ਕੇ ਰਹੇ ਕਿਵੇਂ ਆ? ਇੰਜਨ ਇੰਜਨ ਗੇਅਰ ਦਾ ਜਮਾ ਓਕੇ। ਤੇ ਇੱਕ ਮਾਡਲ ਇਹ?
ਮਾਡਲ ਦੋ ਹਜ਼ਾਰ ਇੱਕੀ ਹੈ ਜੀ, ਹਾਈ ਬੈਕ ਵਾਲਾ ਜੀ, ਇਹ ਓਰੀਜਨਲ 'ਚ ਹਾਈ ਬੈਕ ਹੁੰਦਾ।
ਠੀਕ ਹੈ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਪੂਰਾ ਓਕੇ ਆ, ਟਾਇਰ ਸੱਤਰ ਪਝੱਤਰ ਪੈਸੇ ਪਏ ਹੈਗੇ।
ਠੀਕ ਹੈ ਜੀ।
ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਮੰਗਦੇ ਆ ਜੀ।
ਤੇ ਠੀਕ ਹੈ ਜੀ।
ਇਹ ਆਪਾਂ ਤੁਹਾਨੂੰ ਸਾਢੇ ਛੇ ਦਾ ਦੇ ਦਾਂਗੇ।
ਸਾਢੇ ਛੇ ਦਾ।
ਸਿੱਧਾ ਸਿੱਧਾ।
ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਓਕੇ ਆ।
ਪੂਰਾ ਓਕੇ ਹੈ ਜੀ ਟਰੈਕਟਰ, ਜੇ ਕੋਈ ਇੱਕ ਪੈਸੇ ਦੀ ਕਮੀ ਵੀ ਨਹੀਂ।
ਚੱਲਿਆ ਕਿੰਨਾ ਕੁ ਹੋਣਾ ਇਹ?
ਚੱਲਿਆ ਵੀ ਇਹ ਹਜ਼ਾਰ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਜੀ।
ਹਜ਼ਾਰ ਬਾਰਾਂ ਸੌ ਘੰਟਾ ਮਿੱਤਰੋ ਚੱਲਿਆ ਹੋਇਆ।
ਹਾਂਜੀ।
ਤੇ ਮੂਹਰੇ ਨੌ ਪਚਾਨਵੇਂ ਸੌ ਮੈਸੀ ਆ ਗਿਆ।
ਇਹ ਵਿਕ ਗਿਆ ਜੀ।
ਇਹ ਵਿਕ ਗਿਆ?
ਹਾਂਜੀ।
ਇਹ ਵਿਕ ਚੁੱਕਿਆ ਮਿੱਤਰੋ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਨੌ ਸੌ ਨੌ ਸੌ ਤਰੇਹਠ ਫੇਰ ਆ ਗਿਆ।
ਟਰੈਕਟਰ ਪੂਰਾ ਓਕੇ ਆ ਜੀ। ਹਾਂਜੀ, ਇਹ ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ।
ਇਹਦੀ ਛੇ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਨਾਲ ਦੀ ਟਾਇਰ ਹੈ ਜੀ ਇਹਦੇ ਸੱਤਰ ਕੁ ਪੈਸੇ।
ਠੀਕ ਹੈ ਜੀ।
ਤੇ ਸਾਢੇ ਛੇ ਤੁਹਾਨੂੰ ਇਹ ਮਿਲ ਜੂ, ਇਹਦੇ ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ ਲੱਗਿਆ ਹੋਇਆ ਮਿੱਤਰੋ। ਇਹ ਵੀ ਥੋੜਾ ਚੱਲਿਆ ਹੋਇਆ?
ਹਾਂਜੀ ਹਾਂਜੀ।
ਇਹ ਵੀ ਥੋੜਾ ਹੀ ਚੱਲਿਆ ਹੋਇਆ ਮਿੱਤਰੋ। ਤੇ ਮੂਹਰੇ ਆ ਗਿਆ ਸੱਤੀ ਸੌ ਫੋਰਡ।
ਫੋਰਡ।
ਹਾਂਜੀ, ਇਹਦੇ ਬਾਰੇ ਦੱਸੀ ਕਰਾਂ।
ਫੋਰਡ ਤੋਂ ਹੀ ਸ਼ੁਰੂ ਕੀਤਾ ਸੀ, ਫੋਰਡ ਤੇ ਹੀ ਆ ਗਏ।
ਠੀਕ ਹੈ ਜੀ, ਇਹਦੇ ਬਾਰੇ ਦੱਸੀ ਕਰਾਂ।
ਇਹਨੇ ਜੜ ਲਾਈ ਸੀ, ਉਹ ਹੁਣ ਸਿਰਾ ਹੀ ਕਰਾਉਂਦਾ।
ਠੀਕ ਹੈ ਜੀ।
ਇਹ ਉੱਨੀ ਸੌ ਤਰਾਨਵੇਂ ਮਾਡਲ ਆ ਜੀ।
ਹਾਂਜੀ।
ਡੇਢ ਲੱਖ ਰੁਪਏ ਆਪਾਂ ਇਹਦੀ ਡਿਮਾਂਡ ਕਰ ਦਿਆਂਗੇ।
ਹਾਂਜੀ।
ਟਰੈਕਟਰ ਦੀ ਬਾਡੀ ਬੁੱਡੀ ਦੇਖੋ ਜੀ, ਤੁਹਾਨੂੰ ਮੈਂ ਲਾਈਟ ਲਾ ਕੇ ਦਿਖਾ, ਦੇਖੋ ਜੀ।
ਦੇਖ ਸਕਦੇ ਹੋ ਬਾਈ, ਟਰੈਕਟਰ ਫੁੱਲ ਚੰਗਾ ਤੇ।
ਬਾਕੀ ਜਿਵੇਂ ਆਪਾਂ ਪਹਿਲਾਂ ਕਿਹਾ ਸੀ, ਜਮਾਂ ਰੋਡ ਵਾਂਗੂ ਸੁੱਕਾ ਪਿਆ, ਕਿਤੋਂ ਕੋਈ ਲੀਕ ਨਹੀਂ, ਕੁਛ ਕਿਤੋਂ ਗਲਿਆ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਆਹ ਸੀਟ ਵੀ ਇਹਦੇ ਨਾਲ ਦੀ ਹੈ ਜੀ, ਆਹ ਦੇਖੋ।
ਸੀਟ ਵੀ ਨਾਲ ਦੀ ਹੈ।
ਹਾਂਜੀ।
ਠੀਕ ਹੈ ਜੀ।
ਰੰਗ ਪੇਂਟ ਵੀ ਸਾਰਾ ਨਾਲ ਦਾ ਓਰੀਜਨਲ ਰੰਗ ਹੈਗਾ।
ਠੀਕ ਹੈ ਜੀ। ਤੇ
ਤੇ ਚਲਾਈ ਚਲੂਈ ਦਾ ਤਾਂ ਐਨ ਮੈਂ ਕਹਿਣਾ ਪੂਰਾ ਵਧੀਆ।
ਲਓ ਵੀ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਕੋਕਾ ਪੀਸ।
ਟਰੈਕਟਰ ਪੂਰਾ ਕੋਕਾ ਪੀਸ ਹੈ ਜੀ।
ਤੇ ਇਹ ਫਿਰ ਬਣੂ ਕਿੰਨੇ ਦਾ ਇਹ?
ਇਹ ਜੀ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਇਆ ਦੇ ਦਾਂਗੇ।
ਇੱਕ ਲੱਖ ਤੀਹ ਦਾ।
ਹਾਂਜੀ।
ਤੇ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਹੋ?
ਕਿਰਾਏ ਤੇ ਸਾਰੇ ਮਿਲ ਜਾਣਗੇ ਜੀ, ਜਿਹੋ ਜਿਹਾ ਮਰਜ਼ੀ ਚਾਹੀਦਾ ਜੀ।
ਠੀਕ ਠੀਕ ਹੈ।
ਆਪਣੇ ਕੋਲੇ ਬਾਹਰੇ ਦਿਖਾ ਦਿਓ, ਬਾਹਰੇ ਵੀ ਮੇਲਾ ਲੱਗਿਆ ਖੜਾ ਜੀ ਟਰੈਕਟਰਾਂ ਦਾ।
ਠੀਕ ਹੈ ਜੀ। ਤੇ ਬਾਹਰੇ ਵੀ ਮੇਲਾ ਲੱਗਿਆ ਹੋਇਆ ਮਿੱਤਰੋ ਟਰੈਕਟਰਾਂ ਦਾ, ਕਹਿੰਦਾ ਫੁੱਲ ਟਰੈਕਟਰ ਨੇ।
ਹਾਂਜੀ।
ਟਰੈਕਟਰ ਤੁਹਾਨੂੰ ਦਿਖਾ ਦਿੰਦੇ ਆ।
ਸਟਾਕ ਪੂਰਾ ਹੀ ਫੁੱਲ ਆ ਜੀ।
ਤੇ ਫੁੱਲ ਸਟਾਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਕਿੱਥੇ ਖੜਾ?
ਸੋਮਵਾਰ ਨੂੰ ਆਪਾਂ ਮੰਡੀ 'ਚ ਹੁੰਦੇ ਆ ਜੀ, ਨਹੀਂ ਆਪਣੀ ਲੋਕੇਸ਼ਨ ਹੈਗੀ ਹੈ ਸਟੈਂਡਰਡ ਚੌਂਕ ਹੰਡਿਆਇਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ
ਬਾਬਾ ਟਰੈਕਟਰ ਸੇਲ ਪਰਚੇਜ ਤੇ ਆਪਣਾ ਸ਼ੋਰੂਮ ਆ।
ਠੀਕ ਹੈ ਜੀ।
ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌ ਤੇ ਕਦੋਂ ਮਰਜ਼ੀ ਸੰਪਰਕ ਕਰਕੇ ਆ ਜਾਓ, ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਸ਼ੇਅਰ ਕਰਕੇ ਆਇਓ ਜੀ, ਹੋਰ ਡਿਸਕਾਊਂਟ ਦੇਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।